ਜਿਹੜੇ ਸੱਜਣ ਕੋਲੇ, ਜਿਹੜੇ ਪੰਜਾਬੀ ਦੇ ਕੋਲੇ ਅੱਜ ਮੈਂ ਖੜ੍ਹਾ, ਅਕਸਰ ਉਹਨੂੰ ਇਹ ਸਵਾਲ ਹੁੰਦੇ ਕਿ ਪੱਗ ਬੰਨ੍ਹ ਲੈ, ਤੂੰ ਗੁਰੂ ਦੇ ਲੜ ਲੱਗ ਜਾ, ਤੂੰ ਅੰਮ੍ਰਿਤ ਛਕ ਲੈ। ਜੇ ਇੰਨੀਆਂ ਵੱਡੀਆਂ ਗੱਲਾਂ ਕਰਨੀਆਂ ਆਉਂਦੀਆਂ ਵੀ ਭਾਈ ਸਿੱਖ ਕੌਮ ਨੂੰ ਆਹ ਵੀ ਕਰਨਾ ਚਾਹੀਦਾ, ਸਿੱਖ ਕੌਮ ਨੂੰ ਉਹ ਵੀ ਕਰਨਾ ਚਾਹੀਦਾ, ਫਿਰ ਤੁਸੀਂ ਆਪ ਗੁਰੂ ਵਾਲੇ ਕਿਉਂ ਨਹੀਂ ਬਣਦੇ? ਉਸ ਵਿਅਕਤੀ ਦਾ ਨਾਂ ਹੈਗਾ ਜੀ Kulwant Singh Dhaliwal। World Cancer Care Society ਦੇ ਬਾਰੇ ਆਪਾਂ ਜਾਣਦੇ ਹਾਂ। ਉਹ ਕੈਂਸਰ ਦੇ ਮਰੀਜ਼ਾਂ ਦਾ ਚੈੱਕਅਪ ਕਰਦੀ ਆ, ਤੁਹਾਡੇ ਵਿੱਚ ਕੈਂਸਰ ਨਾ ਪੈਦਾ ਹੋਵੇ ਤੇ ਤੁਸੀਂ ਵੇਲੇ ਸਿਰ ਆਪਦੇ ਸਰੀਰ ਦੀ ਜਾਂਚ ਪੜਤਾਲ ਕਰਵਾ ਲਓ, ਇਹਦਾ ਕੰਮ ਕਰਦੀ ਆ। ਪਰ ਕੁਲਵੰਤ ਸਿੰਘ ਧਾਲੀਵਾਲ ਦੇ ਨਾਲ ਕੁਝ ਗੱਲਾਂ ਵੀ ਜੁੜੀਆਂ, ਕਿਉਂਕਿ ਉਹ ਕੈਂਸਰ ਤੋਂ ਬਿਨਾਂ ਸਮਾਜਿਕ ਵਰਤਾਰੇ ਦੇ ਉੱਤੇ ਵੀ ਸੱਟ ਮਾਰਦੇ ਆ। ਕੁਲਵੰਤ ਸਿੰਘ ਧਾਲੀਵਾਲ ਨਾਲ ਨੇ। ਬਾਈ ਜੀ, ਕੀ ਹਾਲ ਨੇ? ਠੀਕ ਠਾਕ ਹੋ?
ਹਾਂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਚੜ੍ਹਦੀ ਕਲਾ ਦੇ ਵਿੱਚੋਂ। ਵਾਹਿਗੁਰੂ ਜੀ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ। ਜ਼ਿੰਦਾਬਾਦ ਹੋ।
ਪੂਰੀ ਗੁਰੂ ਸਾਹਿਬ ਦੀ ਕਿਰਪਾ ਜੀ।
ਕੀ ਕਹਿਣਾ ਚਾਹੋਗੇ, ਅੱਜ ਅਸੀਂ ਜਿਹੜੇ ਹਾਲਾਤ ਦੇ ਵਿੱਚੋਂ ਨਿਕਲ ਰਹੇ ਹਾਂ, ਪਿਛਲੇ ਕੁਝ ਕੁ ਸਮੇਂ ਦੇ ਵਿੱਚ ਜੋ ਜੋ ਵਰਤਾਰਾ ਸਿੱਖ ਕੌਮ ਦੇ ਵਿੱਚ ਵੀ ਆਇਆ, ਤੁਹਾਡੇ ਉੱਤੇ ਵੀ ਸਵਾਲਾਂ ਦੀ ਵਾਛੜ ਹੁੰਦੀ ਹੈ ਵੀ ਤੁਸੀਂ ਗੁਰੂ ਦੇ ਲੜ ਕਿਉਂ ਨਹੀਂ ਲੱਗ ਜਾਂਦੇ?
ਬਿਲਕੁਲ ਠੀਕ।
ਜਦੋਂ ਇੰਨੇ ਸਵਾਲ ਉੱਠਦੇ, ਤੁਸੀਂ ਪੱਗ ਬੰਨ੍ਹ ਕਿਉਂ ਨਹੀਂ ਲੈਂਦੇਗੇ? ਤੁਸੀਂ ਜਥੇਦਾਰ ਕੁਲਵੰਤ ਸਿੰਘ ਧਾਲੀਵਾਲ ਕਿਉਂ ਨਹੀਂ ਬਣ ਜਾਂਦੇ, ਰਾਊਕਿਆਂ ਵਾਲੇ?
ਹਾਂ ਬਿਲਕੁਲ ਜੀ, ਮੈਂ ਗੁਰੂ ਸਾਹਿਬ ਕੋਸ਼ਿਸ਼ ਕਰਨਗੇ। ਪਹਿਲਾਂ ਤਾਂ ਮੈਂ ਸਿੱਖ ਕੌਮ ਤੋਂ ਇਹਦੀ ਮਾਫੀ ਮੰਗ ਲਾਂ, ਮੈਂ ਮਾਫੀ ਚਾਹੁੰਦਾ, ਮੈਂ ਕਲੀਨ ਸ਼ੇਵ ਹਾਂ ਐਂਡ ਪਰ ਪੂਰੀ ਕੋਸ਼ਿਸ਼ ਕਰੂੰਗਾ ਕਿ ਮੈਂ ਜਲਦੀ ਗੁਰੂ ਦੇ ਇਸ ਪੱਗ ਦੇ ਵਿੱਚ ਤੇ ਸਿੱਖੀ ਸਰੂਪ ਚ ਆਵਾਂ, ਜੋ ਸਾਡੇ ਗੁਰੂ ਸਾਹਿਬ ਦੇ ਵੀ ਸਾਨੂੰ ਇੱਕ ਆਰਡਰ ਹੈ।
ਹੂੰ
ਐਂਡ ਪਰ ਦੋਸਤੋ, ਉਦੋਂ ਪਹਿਲਾਂ ਜੋ ਕੁਛ ਅਸੀਂ ਕਰ ਰਹੇ ਹਾਂ, ਭਾਵੇਂ ਮੈਂ ਕਲੀਨ ਸ਼ੇਵ ਹਾਂ, ਸਾਰੀ ਸਿੱਖ ਕੌਮ ਸਲਾਹਕਾਰ ਹੈ ਪੰਜਾਬ, ਠੀਕ ਹੈ, ਤੁਹਾਨੂੰ ਕੋਈ ਨਹੀਂ ਮਾਰ ਰਿਹਾ, ਸਿੱਖ ਕੌਮ ਨੂੰ ਕੋਈ ਨਹੀਂ ਮਾਰ ਸਕਦਾ, ਅਸੀਂ ਖੁਦ ਮਾਰ ਰਹੇ ਹਾਂ ਇੱਕ ਦੂਜੇ ਨੂੰ।
ਹੂੰ
ਮੈਂ ਅਕਾਲ ਤਖਤ ਸਾਹਿਬ ਦੀ ਐਗਜ਼ਾਮਪਲ ਲੈ ਲੈਣਾ। ਮੈਂ ਬੜਾ ਨਹਾ ਧੋ ਕੇ ਕਮੀਜ਼ ਪਜਾਮਾ ਪਾ ਕੇ ਮੱਥਾ ਟੇਕਦਾ ਤੇ ਮੈਂ ਐਂ ਕਰਕੇ ਨਹੀਂ ਖੜਿਆ ਕਦੇ, ਐਂ ਕਰਕੇ ਖੜਦਾ, ਕਿਉਂਕਿ ਤਖਤ ਆ ਮੇਰਾ ਗੁਰੂ ਸਾਹਿਬ ਦਾ, ਮੇਰੇ ਗੁਰੂ ਸਾਹਿਬ ਦੀ ਸੁਪਰੀਮ ਕੋਰਟ ਹੈ, ਉੱਥੇ ਸੁਪਰੀਮ ਕੋਰਟ 'ਚ ਐਂ ਹੀ ਖੜਿਆ ਜਾਂਦਾ ਹੈ। ਤੁਸੀਂ ਤਾਂ ਸੁਪਰੀਮ ਕੋਰਟ ਦੇ ਜੱਜਾਂ ਨੂੰ ਵੀ ਗਾਲਾਂ ਕੱਢਦੇ ਹੋ। ਸੁਪਰੀਮ ਕੋਰਟ ਦੇ ਜੱਜਸ ਕੌਣ ਹੈ? ਜੋ ਸਿੰਘ ਸਾਹਿਬ ਹੈ।
ਹੂੰ
ਇੰਨੀ ਗਿਰ ਗਏ ਅਸੀਂ ਉਸ ਤਖਤ ਨੂੰ ਜਿੱਥੇ ਭਾਈ ਫੂਲਾ ਸਿੰਘ ਨੇ ਮਹਾਰਾਜਾ ਰਣਜੀਤ ਸਿੰਘ ਦੇ ਕੋੜੇ ਮਾਰਤੇ ਸੀ, ਤੁਸੀਂ ਉਸ ਤਖਤ ਨੂੰ ਗਲਤ ਬੋਲੇ ਆ ਪਿਛਲੇ 5 ਮਹੀਨੇ ਚ। ਵਿੱਚੇ ਤੁਸੀਂ YouTube ਇਹ ਉਹ, ਮੈਂ ਬੜਾ ਕੁਝ ਸੁਣਿਆ ਉੱਥੇ ਬੈਠੇ ਨੇ, ਬੜਾ ਦਿਲ ਦੁਖਿਆ, ਬੜਾ ਬਲੂੰਦਰਿਆ ਗਿਆ। ਤੇ ਉਹ ਇੰਨਾ ਭੈੜਾ ਕੈਂਸਰ ਹੈ, ਉਹ ਤੁਸੀਂ ਖੁਦ ਪੈਦਾ ਕੀਤਾ ਕੈਂਸਰ।
ਹੂੰ
ਅਕਾਲ ਤਖਤ ਸਾਹਿਬ ਨੂੰ ਬੋਲਣਾ ਗਲਤ, ਮਰ ਜਾਓ ਸ਼ਰਮ ਨਾਲ। ਮੈਂ ਕਹਿੰਦਾ ਸਿੱਖ ਕੌਮ ਮਰ ਗਈ, ਮੈਂ ਕਹਿੰਦਾ ਮਰ ਚੁੱਕੀ ਹੈ, ਜਿਨ੍ਹਾਂ ਦੇ ਇੰਨੇ ਗਿਰ ਗਏ ਕਿ ਗੁਰੂ ਹਰਗੋਬਿੰਦ ਸਾਹਿਬ ਦੇ ਤਖਤ ਨੂੰ ਗਲਤ ਬੋਲ ਰਹੇ ਆ ਯਾਰ।
ਹਾਂ,
ਬੋਲਿਆ ਨਾ ਐਂਡ ਸੁਣਿਆ ਨਾ ਆਪਾਂ, ਸਾਰੀ ਦੁਨੀਆ ਨੇ ਸੁਣਿਆ, ਸਭ ਦੇ ਹਿਰਦੇ ਬਲੂੰਦਰੇ ਗਏ।
ਬਿਲਕੁਲ ਸੱਚ ਆ।
ਭਾਵੇਂ ਮੈਂ ਕਲੀਨ ਸ਼ੇਵ ਹੈ, ਸਾਡੇ ਵੀ ਅੱਖਾਂ 'ਚ ਅੱਥਰੂ ਆ ਗਏ ਵੀ ਯਾਰ ਅਸੀਂ ਕਿੱਧਰ ਨੂੰ ਤੁਰ ਪਏ, ਕੀ ਕਰ ਰਹੇ ਹਾਂ। ਠੀਕ ਹੈ, ਫਿਰ ਮੈਂ ਇੱਥੇ ਲੈ ਕੇ ਆ ਜਾਣਾ ਮੋਦੀ ਜੀ ਨੂੰ ਕਿ ਮੋਦੀ ਜੀ ਨੇ ਤੁਹਾਨੂੰ ਕਿਹਾ ਸੀ ਵੀ ਆਹ ਕੁਛ ਕਰੋ, ਜਾਂ ਭਗਵੰਤ ਮਾਨ ਨੇ ਕਿਹਾ ਸੀਗਾ।
ਹੂੰ
ਦੋਸ਼ ਤਾਂ ਤੁਸੀਂ ਸਾਰਿਆਂ ਨੂੰ ਦੇ ਦਿੰਦੇ ਆ, ਕਦੇ ਉਹਨੇ ਦਾੜ੍ਹੀ ਰੱਖ ਲਾ, ਪੱਗ ਬੰਨ੍ਹ ਲਾ, ਆਹ ਕਰ ਲਾ, ਆਹ ਕਰ ਲਾ। ਇਹ ਤੁਸੀਂ ਖੱਟੀਆਂ ਪੱਗਾਂ ਵਾਲਿਆਂ ਨੇ ਕੀਤਾ ਜੋ ਮੈਨੂੰ ਸਲਾਹਾਂ ਦਿੰਦੇ ਆ, ਇਹ ਤੁਸੀਂ ਖੁਦ ਕੀਤਾ।
ਹੂੰ
ਅਸੀਂ ਤਾਂ ਭਰਾਵੋ ਡਰ ਕੇ ਜਾਂਦੇ ਹਾਂ ਉੱਥੇ, ਉੱਚਾ ਨਹੀਂ ਬੋਲਦੇ ਕਿ ਨਾਲ ਦਾ ਸ਼ਾਇਦ ਸੁਖਮਨੀ ਸਾਹਿਬ ਕਰ ਰਿਹਾ ਹੋ, ਸਤਨਾਮ ਵਾਹਿਗੁਰੂ ਸਰਬੱਤ ਦਾ ਭਲਾ ਵੀ ਮੂੰਹ 'ਚ ਹੀ ਕਹੀਦਾ ਯਾਰ, ਇਹਦੀ ਆਤਮਾ ਨੂੰ ਕੋਈ ਠੇਸ ਨਾ ਪਹੁੰਚ ਜੇ। ਤੁਸੀਂ ਠੇਸ ਛੱਡ ਕੇ ਜੀ ਧੱਕੇ ਮਾਰ ਦਿੱਤੇ।
ਫਿਰ ਧਾਲੀਵਾਲ ਸਾਹਿਬ, ਹੱਲ ਕੀ ਹੈ? ਦੇਖੋ, ਅਸੀਂ ਸਾਰੇ ਹੀ ਪਾਠ ਕਰਦੇ ਹਾਂ, ਸਾਰੇ ਹੀ ਗੁਰੂ ਦੇ ਲੜ ਲੱਗੇ ਹਾਂ, ਸਾਰੇ ਹੀ ਗੁਰਬਾਣੀ ਨੂੰ ਮੰਨਣ ਦੀ ਗੱਲ ਕਰਦੇ ਹਾਂ, ਸਾਰੇ ਹੀ ਮੱਥਾ ਟੇਕਦੇ ਹਾਂ, ਫਿਰ ਅਸੀਂ ਹਾਂ ਕੀ ਤੁਹਾਡੇ ਖਿਆਲ ਦੇ ਵਿੱਚ?
ਵੀ ਜੀ ਅਸੀਂ ਗੁਰੂ ਨੂੰ ਅਸਲ ਵਿੱਚ ਉਹਦੇ ਫਲਸਫੇ ਤੇ ਜੀਵਨ ਚਲਾਉਣਾ, this is very important. ਜੋ ਗੁਰੂ ਕਹਿ ਰਿਹਾ ਉਹ ਕਰਨਾ ਹੈ। ਮੈਂ ਆਪਣੀ ਆਤਮਾ ਨੂੰ ਪੁੱਛਾਂ ਵੀ ਕੁਲਵੰਤ ਸਿੰਘ ਤੂੰ ਕੀ ਕਰ ਰਿਹਾ ਜੋ ਗੁਰੂ ਸਾਹਿਬ ਨੇ ਕਿਹਾ? ਠੀਕ ਹੈ, ਆਤਮਾ ਆਪੇ ਬੋਲੇਗੀ, ਆਤਮਾ ਇਜ਼ ਪਰਮਾਤਮਾ। ਉਹਨੂੰ ਪੁੱਛਿਆ ਹੀ ਨਹੀਂ ਕਦੇ। ਆਤਮਾ ਨੂੰ ਵੀ ਕਹਿੰਦਾ ਮੈਂ ਠੀਕ ਹੀ ਹਾਂ। ਆਤਮਾ ਦੇ ਉੱਤੇ ਵੀ ਧੱਕਾ ਕਰ ਜਾਂਦੇ, ਜਿਹੜੀ ਪਰਮਾਤਮਾ ਹੈ, ਜਿਹੜੀ ਬੋਲਦੀ ਹੈ, ਕਹਿੰਦੀ ਹੈ ਕੁਲਵੰਤ ਸਿੰਘ ਤੂੰ ਗਲਤ ਹੈ, ਤੇ ਤੂੰ ਮੋਨਾ ਹੈ, ਤੂੰ ਪੱਗ ਕਿਉਂ ਨਹੀਂ ਬੰਨ੍ਹੀ? ਮੈਨੂੰ ਕਈ ਵਾਰੀ ਮੇਰੀ ਆਤਮਾ ਵੀ ਝਿਓੜਾ ਦੇ ਦਿੰਦੀ ਹੈ, ਮੈਂ ਦੂਜਿਆਂ ਨੂੰ ਕੀ ਕਹਿਣਾ, ਪਰ ਮੈਂ ਆਤਮਾ ਨੂੰ ਵੀ ਨੱਪ ਦਿੰਦਾ। ਤੇ ਸਿੱਖ ਕੌਮ ਨੇ ਤਾਂ ਉਹਨੂੰ ਰੂੜੀ ਤੇ ਸੁੱਟਤਾ। ਰੂੜੀ ਦਾ ਮਤਲਬ ਸਮਝਦਾ? ਰੱਦੀ ਕਰਕੇ ਸੁੱਟ ਦਿੱਤਾ। ਨਾ ਦੋਸਤੋ, ਅਸੀਂ ਉਹ ਕੌਮ ਹੈ ਜਿਹੜਾ ਦੁਨੀਆ 'ਚ ਨਾਂ ਹੈ ਗੁਰੂ ਦੇ ਲੰਗਰਾਂ ਕਰਕੇ। ਹਰ ਭੁੱਖੇ, ਕਿਸੇ ਨੂੰ ਭੁੱਖਾ ਸੌਣ ਨਹੀਂ ਦਿੰਦੇਗੇ। ਤੇ ਬਲੱਡ ਕੈਂਸਰ ਨਾਲ ਅਟੈਚ ਹੋ ਗਈ, ਦਵਾਈ ਦੇ ਲੰਗਰ ਵੀ ਬਰਾਬਰ ਕਰ ਦਿੱਤੇ ਸ਼ੁਰੂ। ਗੁਰੂ ਦੀ ਕਿਰਪਾ ਹੈ ਪੂਰੀ। ਪਰ ਦੋਸਤੋ, ਗੁਰੂ ਤੋਂ ਡਰਿਆ ਕਰੋ, ਭੈ ਰੱਖਿਆ ਕਰੋ ਦਿਲ 'ਚ, ਕਿਸੇ ਨੂੰ ਗਲਤ ਨਾ ਬੋਲਿਆ ਕਰੋ। ਆਪਦੀ ਫੋਕੀ ਚੌਧਰ ਖਾਤਰ ਮਰ ਜਾਣਾ, ਘੜੀ, ਮਿੰਟ, ਸੈਕਿੰਡ ਛਕੀ ਜਾ ਰਹੀ ਹੈ। ਜਿਹੜੇ ਇਸ ਜੀਵਨ ਨੇ ਚਲਿਆ ਜਾਣਾ ਹੈ, ਫਿਰ ਬਕਵਾਸ ਕਿਉਂ ਇੰਨਾ ਕਰਦੇ ਹੋ? ਕਿ ਜੋ ਤੁਸੀਂ ਬੋਲਿਆ ਪਿੱਛੇ, ਦੋਸ਼ ਤਾਂ ਤੁਸੀਂ ਦਿੱਲੀ ਨੂੰ ਦੇ ਦਿੰਦੇ ਆ, ਤੁਸੀਂ ਖੁਦ ਬੋਲਿਆ ਕਿ ਕੋਈ ਬਾਹਰੋਂ ਆਣ ਕੇ ਬੋਲਿਆ? ਅਕਾਲ ਤਖਤ ਦਾ ਦੁਨੀਆ ਨੂੰ ਬਹੁਤ ਦੁੱਖ ਹੋਇਆ, NRI world ਨੂੰ ਬਹੁਤ। ਮੈਂ NRI ਦੀ ਆਵਾਜ਼ ਬੋਲ ਰਿਹਾ ਅੱਜ। ਉਹ ਕਹਿੰਦੇ ਯਾਰ ਕਰੀ ਕੀ ਜਾਂਦੇ ਆ, ਹੋਰ ਜੋ ਮਰਜ਼ੀ ਕਰ ਲਓ, ਅਸੀਂ ਤੁਹਾਡੇ ਕੰਮ 'ਚ ਕੋਈ ਦਖਲ ਨਹੀਂ ਦਿੰਦੇ, ਨਾ ਅਸੀਂ MLA ਨਾ ਮਿਨਿਸਟਰ, ਕੁਝ ਨਹੀਂ ਕਰਨਾ ਅਸੀਂ। ਅਸੀਂ ਤਾਂ ਪਿੰਡ 'ਚ ਗੁਰਦੁਆਰਾ ਸਾਹਿਬ ਠੀਕ ਕਰਾਂਗੇ, ਸਕੂਲ ਠੀਕ ਕਰਾਂਗੇ, ਅਸੀਂ ਤਾਂ ਇਹ ਕੰਮ ਕਰਨ ਆਉਂਦੇ ਆ। ਤੇ ਤੁਸੀਂ ਲੜਨ ਵਾਲੇ ਆ, ਹਨਾ? ਲੜਨ ਤੇ ਲੱਗੇ ਆ ਤੁਸੀਂ। ਇੰਨੀ ਬਦਨਾਮੀ ਕਰਾ ਦਿੱਤੀ ਸਿੱਖ ਕੌਮ ਦੀ ਦੁਨੀਆ 'ਚ, ਪਹਿਲਾਂ ਕਦੇ ਨਹੀਂ ਹੋਈ ਸੀ। ਸਿੱਖ ਕੌਮ ਦਾ ਹਿਰਦੇ ਵਲੂੰਧਰੇ ਗਏ ਜਦੋਂ ਦਾ ਅਕਾਲ ਤਖਤ ਸਾਹਿਬ ਦਾ ਰੌਲਾ ਪਿਆ। ਇਹ ਮੈਂ ਠੋਕ ਕੇ ਕਹਿਣ ਨੂੰ ਤਿਆਰ ਹਾਂ। ਕੈਂਸਰ ਤੋਂ ਵੀ ਭੈੜੀ ਬਿਮਾਰੀ ਸੀ। ਐਂਡ ਤੁਸੀਂ ਖੁਦ ਸਹੇੜਿਆ ਦੋਸਤੋ, ਡਰਿਆ ਕਰੋ, ਗੁਰੂ ਸਾਹਿਬ ਦੇ ਭਾਣੇ 'ਚ ਰਿਹਾ ਕਰੋ, ਨੀਵੇਂ ਹੋ ਕੇ ਚੱਲੋ। ਇਹੀ ਬਾਣੀ ਦਾ ਸੰਦੇਸ਼ ਹੈ ਗੁਰੂ ਸਾਹਿਬ ਦਾ। ਮੈਂ ਹੱਥ ਜੋੜ ਕੇ ਬੇਨਤੀ ਕਰਦਾ ਦੋਸਤੋ, ਮੈਂ ਟਹਿਣਾ ਸਾਹਮਣਾ ਨਹੀਂ ਬਣਦੀ, ਮੈਂ ਪਾਸੇ ਹੋ ਜਾਂ ਯਾਰ। ਹਾਂ, ਮੈਂ ਇਹਨੂੰ ਗਲਤ ਕਿਉਂ ਬੋਲਦਾ?
ਪਰ ਧਾਲੀਵਾਲ ਸਾਹਿਬ, ਪਿੰਡ ਪਿੰਡ ਗੁਰਦੁਆਰਾ, ਪਿੰਡ ਪਿੰਡ ਮੰਦਰ, ਪਿੰਡ ਪਿੰਡ ਮਸੀਤ, ਪਿੰਡ ਪਿੰਡ ਚਰਚ, ਹੁਣ ਤਾਂ ਚਰਚਾਂ ਵੀ ਬਣ ਗਈਆਂ, ਪਿੰਡ ਪਿੰਡ ਡੇਰਾ, ਪਰ ਪਿੰਡ ਪਿੰਡ ਡਿਸਪੈਂਸਰੀ ਤੇ ਹਸਪਤਾਲ ਨਹੀਂ।
ਹਾਂ, ਨਹੀਂ।
ਇਹਦੇ ਲਈ ਪੰਜਾਬ ਦੇ ਲੋਕ ਕਸੂਰਵਾਰ ਆ, ਸਰਕਾਰਾਂ ਕਸੂਰਵਾਰ ਆ, ਦਾਨੀ ਕਸੂਰਵਾਰ ਆ। ਜੇ ਅੱਜ ਇੱਕ ਧਾਰਮਿਕ ਥਾਂ ਬਣਨੀ ਆ, ਮੇਰੀ ਵਿੱਤੀ ਪਹੁੰਚ ਮੰਨ ਲਓ 5000 ਆ, ਮੈਂ 5000 ਦਿੰਦਾ, ਕੋਈ NRI ਭੈਣਾਂ ਵੀਰ ਆ, ਉਹਦੀ 5 ਲੱਖ, ਉਹ 5 ਲੱਖ ਦਿੰਦੇ ਆ। ਜਿਹੜਾ ਬਿਲਕੁਲ ਮਾਤੜ ਬੰਦਾ, ਉਹ ਵੀ 500 ਰੁਪਈਆ ਕੱਢਦਾ ਵੀ ਯਾਰ ਇੱਥੇ ਧਾਰਮਿਕ ਸਥਾਨ ਕੋਈ ਬਣ ਰਿਹਾ। ਫਿਰ ਧਰਮਸ਼ਾਲਾ ਵੇਲੇ, ਫਿਰ ਕਮਿਊਨਿਟੀ ਸੈਂਟਰ ਵੇਲੇ, ਫਿਰ ਡਿਸਪੈਂਸਰੀ ਵੇਲੇ, ਫਿਰ ਦਵਾਈਆਂ ਦੇ ਲੰਗਰ ਵੇਲੇ, ਫਿਰ ਟੈਸਟ ਸੈਂਟਰ ਬਾਰੇ, ਉਦੋਂ ਫਿਰ ਸਾਡਾ ਹੱਥ ਕਿਉਂ ਘੁੱਟਿਆ ਜਾਂਦਾ?
ਵੀਰ ਜੀ, ਅਸੀਂ ਪ੍ਰਚਾਰ ਹੀ ਨਹੀਂ ਕੀਤਾ। ਕੁਲਵੰਤ ਸਿੰਘ ਦੀ ਮਾਂ ਮਰੀ, ਗੁਰਦੁਆਰਾ ਸਾਹਿਬ ਭੋਗ ਪਿਆ, ਤੇ ਗੁਰਦੁਆਰਾ ਪੱਖਾ ਲਵਾ ਦਿਓ ਜੀ ਦੋ, ਕੁਲਵੰਤ ਸਿੰਘ ਦਾ ਨਾਂ ਲਿਖਤਾ ਤਿੰਨਾਂ ਫਰਾਂ ਤੇ। ਕੁਲਵੰਤ ਸਿੰਘ ਨੂੰ ਕਹਿ ਮਰ ਜਾ, ਤੇਰੀ ਮਾਂ ਨੂੰ ਮਗਰਲੇ 3 ਮਹੀਨੇ ਹਸਪਤਾਲ ਨੇ ਸਾਂਭਿਆ। ਪੱਖਾ ਹਸਪਤਾਲ 'ਚ ਵੀ ਲਵਾ, ਗੁਰੂ ਘਰ 'ਚ ਵੀ ਲਵਾ, ਹਸਪਤਾਲ 'ਚ। ਹਸਪਤਾਲ ਵਾਲੇ ਪਾਸੇ ਤੁਰੇ ਹੀ ਨਹੀਂ ਤੇ ਨਾ ਹੀ ਸਾਡੀ ਲੀਡਰਸ਼ਿਪ ਨੇ। ਜੋ ਆਪਾਂ ਗੱਲਾਂ ਕਰਦਾ, ਮੈਂ ਜੋ ਦਵਾਈ ਦੇ ਲੰਗਰ ਲਫ਼ਜ਼ ਕਿਹਾ, ਕਦੇ ਕਲੀਨ ਸ਼ੇਵ ਦਵਾਈ ਦੇ ਲੰਗਰ ਲਾਓ, ਤੇ ਮੈਂ ਹੁਣ ਵੀ ਕਹਿੰਦਾ ਪਿੰਡ ਪਿੰਡ ਡਿਸਪੈਂਸਰੀ ਖੋਲੋ ਸਾਹਿਬਜ਼ਾਦਿਆਂ ਦੇ ਨਾਂ ਤੇ, ਮਾਤਾ ਗੁਜਰ ਕੌਰ ਦੇ ਨਾਂ ਤੇ। ਕੀ ਸਿੱਖ ਲਿਆ ਵੀ 34-35 ਹਜ਼ਾਰ ਗੁਰਦੁਆਰੇ ਚੋਂ, ਵਿੱਚੇ ਹਿੰਦੂ ਵੀਰ ਜਗਰਾਤੇ ਪਹਾੜਾਂ 'ਚ ਰੱਬ ਲੱਭਦੇ ਫਿਰਦੇ ਆ। ਮੈਂ ਇਹਨਾਂ ਨੂੰ ਕਿਹਾ, ਤੁਸੀਂ ਕਰਨ ਕੀ ਲੱਗੇ ਹੋ? ਪਹਾੜਾਂ 'ਚ ਰੱਬ ਲੱਭਦੇ ਫਿਰਦੇ ਆ। ਰੱਬ ਮਾਂ-ਬਾਪ ਆ, ਉਹਨੂੰ ਰੋਟੀ ਨਹੀਂ ਦਿੰਦਾ ਕੋਈ। ਮਾਂ-ਬਾਪ ਨੂੰ ਰੋਟੀ ਨਹੀਂ ਦਿੰਦੇ, ਰੱਬ ਪਹਾੜਾਂ 'ਚ ਲੱਭਦੇ ਫਿਰਦੇ ਆ ਤੇ ਮਾਂ-ਬਾਪ ਨੂੰ ਬਿਰਧ ਆਸ਼ਰਮ ਛੱਡ ਆਉਂਦੇ ਆ। ਵਾਹ, ਮੈਨੂੰ ਤਾਂ ਕੋਈ ਬੈਲੈਂਸ ਹੀ ਨਹੀਂ ਛੱਡਿਆ ਇਹਨਾਂ ਲੋਕਾਂ ਨੇ। ਜਾਂ ਰੱਬ ਸੁੱਤਾ ਪਿਆ? ਉਹ ਨਹੀਂ ਸੁੱਤਾ ਪਿਆ, ਤੁਹਾਡੀਆਂ ਚਲਾਕੀਆਂ, ਰੱਬ ਨਹੀਂ ਸੁੱਤਾ। ਮਾਂ-ਬਾਪ ਗੁਰਦੁਆਰਾ ਹੈ, ਸਭ ਤੋਂ ਪਹਿਲਾਂ ਮਾਂ-ਬਾਪ ਹੈ, ਗੁਰੂ ਸਾਹਿਬ ਨੇ ਕਿਹਾ, ਉਹਨੂੰ ਤਾਂ ਪਾਣੀ ਨਹੀਂ ਦੇਣਾ। ਇੱਥੇ ਫੇਲ ਹੋ ਗਏ, ਬੇਸਿਕ ਸਿਸਟਮ ਹੀ ਖਰਾਬ ਕਰ ਲਿਆ। ਗੁਰੂ ਘਰਾਂ 'ਚ, ਪਿੰਡਾਂ 'ਚ ਲਾਇਬ੍ਰੇਰੀ ਹੁੰਦੀ, ਡਿਸਪੈਂਸਰੀ ਹੁੰਦੀ, ਤੇ ਸਿੱਖ ਕੌਮ ਦੀ ਆਹ ਹਾਲਤ ਨਹੀਂ ਹੋਣੀ ਸੀ। ਲਾਇਬ੍ਰੇਰੀ 'ਚੋਂ ਅਕਲ ਆਉਣੀ ਹੈ।
ਸੱਚ ਆ।
ਲਾਇਬ੍ਰੇਰੀ 'ਚ ਹੀ ਸਾਡੇ ਸੁਖਮਨੀ ਸਾਹਿਬ ਪਏ, ਗੁਟਕਾ ਪੜ੍ਹ ਲਏ।
ਮੈਨੂੰ ਨਾ ਬੜੀ ਹੈਰਾਨੀ ਹੁੰਦੀ ਹੈ ਧਾਲੀਵਾਲ ਸਾਹਿਬ ਬਈ ਜਿਹੜੇ ਸਾਡੇ NRI ਭੈਣਾਂ ਵੀਰ ਜਾਂ ਸੁਹਿਰਦ ਜਿਹੜੇ ਪੰਚਾਇਤ ਮੈਂਬਰ ਆ, ਸਰਪੰਚ ਸਾਹਿਬਾਨ ਆ, ਕਲੱਬਾਂ ਵਾਲੇ ਆ, ਉਹ ਪਿੰਡ ਦੇ ਵਿੱਚ ਲਾਇਬ੍ਰੇਰੀ ਸਥਾਪਿਤ ਵੀ ਕਰਦੇ ਆ, ਬਹੁਤ ਸਾਰੇ ਪਿੰਡਾਂ 'ਚ ਹੋਈਆਂ।
ਹਾਂਜੀ।
ਪਰ ਤੁਸੀਂ ਮੰਨ ਲਓ ਆਪਦੇ ਪਿੰਡ ਦੇ ਵਿੱਚ ਲੱਖ ਰੁਪਈਆ ਦੇ ਕੇ ਵੀ ਭਾਈ ਕਿਤਾਬਾਂ ਪਾ ਲਓ, ਇਹਦੀ ਛੱਤ ਵਧੀਆ ਬਣਾ ਲਓ, ਪਰ ਸੰਭਾਲਣੀ ਤਾਂ ਮੇਰੇ ਵਰਗਿਆਂ ਨੇ ਜਿਹੜੇ ਪਿੰਡ ਦੇ ਵਸਨੀਕ ਆ। ਹੁਣ ਧਾਲੀਵਾਲ ਹੋਰੀ ਆ ਕੇ ਫੇਰ ਵੇਖਿਆ ਕਰਨ ਵੀ ਝਾੜੂ ਮੈਂ ਮਾਰ ਜਾਂ, ਯਾਰ ਕਿਤਾਬ ਕੌਣ ਲਿਖ ਕੇ ਗਿਆ ਸੀ, ਕੌਣ ਨਹੀਂ ਦੇ ਕੇ ਗਿਆ ਸੀ।
ਟਹਿਣਾ ਸਾਹਿਬ, ਆ ਚਾਰ ਪੰਜ ਪਾਰਟੀਆਂ ਹੈ ਨਾ ਆਪਣੀਆਂ, ਮੈਂ ਤਾਂ ਇੰਨਾ ਕਈ ਵਾਰੀ ਦੁਖੀ ਹੋ ਗਿਆ ਨਾ ਵੀ ਸਾਡੇ ਕੈਂਪ 'ਚ ਮੈਨੂੰ ਚਾਹੁੰਦਾ ਚਾਹੁੰਦਾ 800-700 ਬੰਦਾ ਆਵੇ, ਤਿੰਨ ਚਾਰ ਟੀਮਾਂ ਤੁਰੀਆਂ ਫਿਰਦੀਆਂ। ਲੀਡਰਾਂ ਦੀਆਂ ਰੈਲੀਆਂ 'ਚ ਤੁਸੀਂ ਟਰੱਕ ਭਰ ਕੇ 8-10 ਹਜ਼ਾਰ ਤੁਰ ਜਾਂਦੇ ਆ। ਜਿਨ੍ਹਾਂ ਨੇ ਤੁਹਾਡੀ ਦਵਾਈ ਖਾਧੀ ਹੈ, ਜਿੱਥੇ ਦਵਾਈ ਦਾ ਲੰਗਰ ਲੱਗਿਆ ਉੱਥੇ 250 300 ਬੰਦਾ, ਫਿਰ ਮੇਰੀ ਆਤਮਾ ਦੁਖੀ ਹੁੰਦੀ ਹੈ। ਅਸੀਂ ਨਾ ਇੱਕ ਭੇਡ ਭੱਜਦੀ ਹੈ ਤੇ 50 ਮਗਰ ਭੱਜ ਜਾਂਦੀਆਂ, ਪਤਾ ਨਹੀਂ ਉਹ ਪਹਿਲੀ ਨੂੰ ਨਹੀਂ ਪਤਾ ਕਿੱਥੇ ਜਾਣਾ ਹੈ, ਪਹਿਲੀ ਭੇਡ ਨੂੰ ਨਹੀਂ ਪਤਾ ਕਿੱਥੇ ਜਾਣਾ ਹੈ। ਸਾਨੂੰ ਲੋਕਾਂ ਨੂੰ ਭੇਡਾਂ ਬਣਾਤਾ ਇਹਨਾਂ ਲੋਕਾਂ ਨੇ, ਵਿੱਚੇ ਮੈਂ। ਭੇਡ ਨੂੰ ਪਤਾ ਹੀ ਨਹੀਂ ਮੈਂ ਜਾਣਾ ਕਿੱਥੇ ਆ। ਇੱਕ ਭੱਜ ਲਈ, ਮਗਰ ਭੱਜ ਲਈਆਂ 40, ਉਹੀ ਵਿੱਚੇ ਮੈਂ ਭੱਜਿਆ ਜਾਂਦਾ। ਦੋਸਤੋ, ਗੁਰੂ ਸਾਹਿਬ ਦਾ ਡਰ ਰੱਖਿਆ ਕਰੋ। ਸ਼ਬਦ ਗੁਰੂ ਨਾਲ ਦੀ ਦੁਨੀਆ ਤੇ ਚੀਜ਼ ਨਹੀਂ, ਮੈਡੀਸਨ ਹੈ।
ਬਿਲਕੁਲ ਸ਼ੱਕ ਕੋਈ ਨਹੀਂ।
ਮੂਲ ਮੰਤਰ ਕਰਕੇ ਦੇਖ ਲਓ। ਮੈਂ ਕੈਂਸਰ ਵਾਰਡ ਜਾਂਦਾ, ਮੈਂ ਖੁਦ ਮਾਂ ਨੂੰ ਬੈਠ ਕੇ ਉਹਦੇ ਬੈੱਡ ਤੇ ਮੂਲ ਮੰਤਰ ਸੁਣਾਉਣਾ, ਫਿਰ ਦਵਾ ਐਂਡ ਦਾਰੂ ਟਹਿਣਾ ਸਾਹਿਬ ਬਣ ਜਾਂਦੀ ਹੈ। ਦਵਾ ਗੁਰੂ ਸਾਹਿਬ ਅੱਗੇ ਪ੍ਰਾਰਥਨਾ ਤੇ ਨਾਲ ਮੈਡੀਸਨ, ਉਹ ਦੁੱਗਣਾ ਕੰਮ ਕਰਦੀ ਹੈ। ਵਾਹ ਮੇਰੇ ਗੁਰੂ ਗ੍ਰੰਥ ਸਾਹਿਬ। ਮੈਂ ਉਸ ਨੂੰ ਮੰਨਦਾ ਤੇ ਕਿਸੇ ਸਾਧ ਦੇ ਪੈਰੀਂ ਹੱਥ ਨਹੀਂ ਲਾਏ, ਮਰ ਜਾਊਂਗਾ ਉੱਥੇ ਹੀ ਸੀਸ ਰਗੜੂ ਜਾ ਕੇ। ਆਹ ਗੰਜਪੁਣਾ ਉੱਥੇ ਰਗੜਦਾ ਜਿਹਨੂੰ ਕਹਿੰਦੇ ਆ ਪੱਗ ਬੰਨ੍ਹ, ਉੱਥੇ ਰਗੜਦਾ। ਕਿਉਂ? ਸਾਡੇ ਗੁਰੂ ਸਾਹਿਬ ਦੇ ਪ੍ਰਿੰਸੀਪਲ ਹੀ ਇੰਨੇ ਸੋਹਣੇ, ਪਰ ਜੀਵਨ ਚਲਾਇਆ ਹੀ ਨਹੀਂ ਉਹਨਾਂ ਪ੍ਰਿੰਸੀਪਲਾਂ ਤੇ।
ਉਹਨਾਂ ਪ੍ਰਿੰਸੀਪਲ ਨੂੰ ਅਪਣਾਇਆ ਹੀ ਨਹੀਂਗਾ ਵੀ ਕੀ ਕਿਹਾ ਮੇਰੇ ਗੁਰੂ ਨੇ, ਦਵਾ ਐਂਡ ਦਾਰੂ ਦੁੱਗਣਾ ਕੰਮ ਕਰਦੀ ਹੈ। ਮੈਨੂੰ ਡਾਕਟਰ ਕੈਂਸਰ ਡਾਕਟਰ ਕਹਿੰਦੀ, ਔਨਕੋਲੋਜਿਸਟ ਕਹਿੰਦੇ ਕੱਲ ਤੂੰ ਕੀ ਕਰਕੇ ਗਿਆ? ਇਹ ਬਾਬਾ ਜੀ ਸੀਗੇ, ਕਹਿੰਦੇ ਨੇ ਇਹਨੇ ਚਲੇ ਜਾਣਾ 3 ਹਫ਼ਤੇ 'ਚ, ਪਰ ਅੱਜ ਇਹਦੇ ਤੇ ਕੁਝ ਰੌਣਕ ਹੈ। ਤੇ ਮੈਂ ਕਿਹਾ ਮੈਂ ਸਾਡਾ ਇਸ਼ਟ ਇਸ਼ਟ ਲਫ਼ਜ਼ ਬੋਲਿਆ, ਮੈਂ ਉਹਦੀਆਂ ਕੁਝ ਲਾਈਨਾਂ ਦਾ ਸੁਣਾ ਕੇ ਗਿਆ ਸੀ।
ਕਿਹੜੀਆਂ ਸੀ ਉਹ?
ਮੂਲ ਮੰਤਰ, ਗੁਰੂ ਗ੍ਰੰਥ ਸਾਹਿਬ ਦੀ ਕੁੰਜੀ, ਗੁਰੂ ਗ੍ਰੰਥ ਸਾਹਿਬ ਦੀ ਕੁੰਜੀ ਹੈ ਮੂਲ ਮੰਤਰ। ਹਰ ਘੰਟੇ 'ਚ ਕਰਿਆ ਕਰੋ, ਕਿਸੇ ਨੂੰ ਮਾੜਾ ਨਹੀਂ ਬੋਲੋਗੇ, ਕਰਕੇ ਤਾਂ ਦੇਖੋ। ਤੇ ਮੈਂ ਰਾਤ ਦੇ 8 ਘੰਟੇ ਸੌਣਾ ਤੇ ਗੁਰੂ ਸਾਹਿਬ ਨੇ ਆਧਾਰ ਨਹੀਂ ਕੀਤਾ ਕਿ ਕੁਲਵੰਤ ਸਿੰਘ ਸੁਬਾਹ ਉੱਠਣਾ ਕਿ ਨਹੀਂ, ਹੁਣੇ ਕਰਕੇ ਪੈ। This is clean shave, ਜਿਹਨੂੰ ਕਹਿੰਦੇ ਆ ਪੱਗ ਬੰਨੋ। This is my principle. ਜਹਾਜ਼ 'ਚ ਬੈਠਾ ਮੂਲ ਮੰਤਰ ਕਰਦਾ, ਗੱਡੀ 'ਚ ਬੈਠਾ ਮੂਲ ਮੰਤਰ ਕਰਦਾ, ਤੇ ਮੈਂ ਕੰਜਰਾਂ ਦੇ ਗਾਣੇ ਨਹੀਂ ਸੁਣਦਾ ਗੱਡੀਆਂ 'ਚ,
ਬਹੁਤ ਖੂਬ।
ਮੂਲ ਮੰਤਰ ਸੁਣਦਾ। ਮੇਰੇ ਅੰਗ ਸੰਗ ਰਹਿੰਦੇ ਆ ਗੁਰੂ ਸਾਹਿਬ, ਮੇਰੇ ਨਾਲ ਰਹਿੰਦੇ ਆ, ਨਾਲ ਤਾਂ ਰਹਿਣਾ ਜਿੱਥੇ 15 ਕਰੋੜ ਇੱਕ ਅੰਨੇ ਬਜ਼ੁਰਗ ਨੇ ਦਾਨ ਦੇ ਦਿੱਤਾ ਕੋਟ ਪੈਂਟ ਵਾਲੇ ਨੂੰ। ਬੋਲੋ ਮੂਲ ਮੰਤਰ ਦੇ, ਮੂਲ ਮੰਤਰ।
ਬਿਲਕੁਲ ਸੱਚ। ਕੈਂਸਰ ਤੋਂ ਵੈਸੇ ਚਲੋ ਆ ਗਿਆ ਕੈਂਸਰ, ਪਹਿਲੀ ਸਟੇਜ, ਦੂਜੀ ਸਟੇਜ, ਤੀਜੀ ਸਟੇਜ, ਆਖਰੀ ਆਵੇ ਹੀ ਨਾ, ਮੈਨੂੰ ਨਹੀਂ ਕਿਸੇ ਨੂੰ ਨਾ ਹੋਵੇ, ਪਰ ਮੈਨੂੰ ਕੀ ਕੀ ਕਰਨਾ ਚਾਹੀਦਾ ਸੰਖੇਪ ਦੇ ਵਿੱਚ ਇਹ ਗੱਲ ਦੱਸ ਦਿਓ।
ਕਿਸੇ ਨੂੰ ਨਾ ਹਾਂ, ਸਭ ਤੋਂ ਵਧੀਆ ਸਵਾਲ ਦੋਸਤੋ। ਕੈਂਸਰ ਆਉਣ ਤੋਂ ਪਹਿਲਾਂ ਨਾ ਸਾਡੀ ਘੰਟੀ ਖੜਕਾਉਂਦਾ, ਤੇ ਉਹ ਘੰਟੀ ਨੂੰ ਸਿੱਖੋ ਵੀ ਮੈਂ ਤੇਰੇ ਘਰ ਨੂੰ ਕੁਲਵੰਤ ਸਿੰਘ ਆ ਰਿਹਾ। ਦੇਖੋ, ਤੁਹਾਡੀ ਬਾਡੀ ਅਲਕਲਾਈਨ ਹੋਣੀ ਬਹੁਤ ਜ਼ਰੂਰੀ ਹੈ। ਅਲਕਲਾਈਨ ਦਾ ਮਤਲਬ ਹੁੰਦਾ ਵੀ ਤੇਜ਼ਾਬੀ ਮਾਦਾ ਨਾ ਬਣੇ। ਜਿਹਦੀ ਬਾਡੀ ਅਲਕਲਾਈਨ ਹੈ ਨਾ, ਜੇ ਮੈਂ ਖੁਸ਼ ਹਾਂ ਤੇ ਮੇਰੇ ਸੈੱਲ ਖੁਸ਼ ਹੈ, ਮੇਰਾ ਖੂਨ ਖੁਸ਼ ਹੈ, ਤੇ ਨਹੀਂ ਉਬਾਲੇ ਖਾਂਦਾ, ਸਿਰ ਦੁਖਣ ਲੱਗ ਜਾਂਦਾ। ਤੁਸੀਂ ਖੁਸ਼ ਰਹਿਣਾ ਜ਼ਿੰਦਗੀ 'ਚ, ਆਪਦੇ ਸੈੱਲਸ ਨੂੰ ਖੁਸ਼ ਰੱਖਣਾ। ਉਹ ਕਿਵੇਂ ਰੱਖੋਗੇ ਦੋਸਤੋ? ਤਲੀਆਂ ਚੀਜ਼ਾਂ, ਮਠਿਆਈਆਂ, ਪਕੌੜੇ ਉਹ ਨਾ ਖਾਓ। ਸਬਜ਼ੀਆਂ ਮੂਲੀ ਕੱਟ ਕੇ ਖਾਓ, ਲੋਕ ਕਾਲਾ ਮਿਰਚ ਲਾ ਕੇ, ਰਾਸ਼ੀ ਕੀ ਹੈ, ਕਾਲਾ ਲੂਣ ਲਾ ਕੇ, ਪਾਕਿਸਤਾਨੀ ਲੂਣ ਜਿਹਨੂੰ ਆਪਾਂ ਕਹਿ ਦਿੰਦੇ ਆ, ਤੇ ਬਾਡੀ ਖੁਸ਼ ਰਹੇਗੀ, ਅਲਕਲਾਈਨ ਰਹੇਗੀ। ਅਲਕਲਾਈਨ ਉਹਦਾ ਪੀਐਚ ਲੈਵਲ ਹੈ, ਪੋਟੈਂਸ਼ੀਅਲ ਹਾਈਡਰੋਜਨ ਸਾਇੰਸ ਦਾ ਵਰਡ ਹੈ। ਉਹ ਜਦੋਂ 7 ਤੋਂ ਥੱਲੇ ਚਲਿਆ ਗਿਆ ਤੇ ਕੈਂਸਰ ਮੇਰੇ ਘਰ ਨੂੰ ਤੁਰਿਆ ਆਉਂਦਾ। ਹਜੇ ਹੋਇਆ ਨਹੀਂ, ਤੁਰ ਪਿਆ। ਤੇ ਮੈਂ ਡਾਕਟਰ ਸਾਹਿਬ ਕੋਲੇ ਗਿਆ, ਵੈਦ ਕੋਲੇ, ਟਹਿਣਾ ਸਾਹਿਬ ਕੋਲੇ। ਇਹਨੇ ਮੈਨੂੰ ਨਾ ਬੁੱਕ ਗੋਲੀਆਂ ਦਾ ਦੇਤਾ, 4 ਲਾਲ ਕੈਪਸੂਲ, 4 ਹਰੇ, ਕਹਿੰਦਾ 2 ਦੁਪਹਿਰੇ ਖਾਈ, 2 ਆਥਣੇ ਖਾਈ। ਉਹਨੇ ਇਹ ਨਹੀਂ ਕਿਹਾ ਡਾਈਟ ਠੀਕ ਕਰ, ਐਕਸਰਸਾਈਜ਼ ਕਰ, ਹਾਂ, ਸਾਨੂੰ ਉਸ ਪਾਸੇ ਗਲਤ ਪਾਸੇ ਨੂੰ ਤੋਰ ਦਿੰਦੇ ਆ।
ਧੰਦਾ ਨਾ ਇਹ।
ਦੋਸਤੋ, ਹਰੀਆਂ ਸਬਜ਼ੀਆਂ ਫਰਟੀਲਾਈਜ਼ਰ ਪੈਸਟੀਸਾਈਡ ਤੋਂ ਰਹਿਤ, ਦੱਬ ਕੇ ਵਰਤੋ, ਦੱਬ ਕੇ ਮੂਲੀਆਂ ਖਾਓ। ਮੂਲੀ ਦੇ ਵਿੱਚ ਇੱਕ ਕੜੱਤਣ ਹੁੰਦੀ ਹੈ, ਉਹ ਕੜੱਤਣ ਵੀ ਇੱਕ ਮੈਡੀਸਨ ਹੈ। ਗਾਜਰ ਦਾ ਜੂਸ, ਗਾਜਰ ਦਾ ਜੂਸ ਪੀਓ ਦੱਬ ਕੇ, ਠੀਕ ਹੈ। ਕਰੇਲੇ ਬੀਜੋ ਦੱਬ ਕੇ ਯਾਰ, ਕਿਸੇ ਨੂੰ ਕੈਂਸਰ ਨਹੀਂ ਹੋਏਗਾ। ਪਰ ਇਹਨਾਂ ਚੀਜ਼ਾਂ ਅਪਣਾ ਲਓ, ਰਸੋਈ ਠੀਕ ਕਰ ਲਓ। ਤੇ ਆ ਬੀਬੀ ਨੇ ਮਾਰਬਲ ਲਾ ਲਿਆ, ਕਹਿੰਦੀ ਸਾਡੇ ਇਟਾਲੀਅਨ ਮਾਰਬਲ ਲੱਗਿਆ। ਮੈਂ ਕਿਹਾ ਬੀਬੀ ਮੈਂ ਟਾਈਲਾਂ ਖਾਣੀਆਂ, ਮੇਰੀ ਮਾਂ ਗੋਹੇ ਦਾ ਪੋਚਾ ਲਾਉਂਦੀ ਸੀ 43 ਸਾਲ ਪਹਿਲਾਂ ਜਦੋਂ ਇੰਗਲੈਂਡ ਗਿਆ ਸੀ, ਖਾਣ ਪਾਣ ਸਾਫ਼ ਸੀ।
ਹਾਂ, ਵਾਹ,
ਟਾਈਲਾਂ ਨਹੀਂ ਲੱਗੀਆਂ ਸੀ, ਯੂਨਿਟ ਨਹੀਂ ਲੱਗੇ ਸੀ, ਦੁੱਧ ਤੁਹਾਡਾ ਖਰਾਬ, ਜਿਹਦਾ ਦਹੀਂ ਲੱਸੀ ਪਨੀਰ ਬਣਨਾ। ਟਹਿਣਾ ਸਾਹਿਬ ਆਇਆ ਦਫ਼ਤਰ 'ਚ, ਕਹਿੰਦਾ ਪਾਣੀ ਦੀ ਬੋਤਲ ਪੀ। ਮੈਂ ਕਿਹਾ ਮੱਝ ਨੂੰ ਕਿਹੜਾ ਪਾਣੀ ਪਿਆ ਹੈ? ਉਹਨੇ ਆਹ ਗੰਦੇ ਨਾਲੇ ਦਾ ਪਾਣੀ ਪੀਤਾ। ਤੇ 50 ਕਿਲੋ ਪਾਣੀ ਪੀਂਦੀ ਹੈ ਮੱਝ, ਫਿਰ 5 ਕਿਲੋ ਦੁੱਧ ਦੇਣਾ, ਦਹੀਂ ਲੱਸੀ ਪਨੀਰ ਖਰਾਬ, ਸਬਜ਼ੀਆਂ ਫਰਟੀਲਾਈਜ਼ਰ ਪੈਸਟੀਸਾਈਡ ਖਰਾਬ। ਯੂਪੀ ਵਾਲਾ ਆਇਆ, ਉਹ ਕਹਿੰਦਾ ਮੈਂ ਕਿਵੇਂ ਘੱਟ ਹੈ, ਚਿੱਟੇ ਝੱਗੇ ਪਜਾਮੇ ਪਾ ਕੇ ਫਰੀਦਕੋਟ ਵਾਲਾ ਲੀਡਰੀ ਕਰਦਾ ਹੈ। ਉਹ ਕੇਲਿਆਂ ਦੀ ਰੇਹੜੀ ਲਾਈ, ਉਹ ਵੀ ਕਰਪਟ ਹੋ ਗਿਆ। ਕਰਪਟ। ਗੁਰੂਆਂ ਪੀਰਾਂ ਦੀ ਧਰਤੀ, ਇੱਕ ਇਮਾਨਦਾਰ ਸਟੇਟ। ਮੈਂ ਖਡੂਰ ਸਾਹਿਬ ਗਿਆ, ਅੱਠ ਗੁਰੂਆਂ ਦੇ ਚਰਨ ਛੋਹ ਪ੍ਰਾਪਤ ਹੈ ਖਡੂਰ ਸਾਹਿਬ, ਅੱਠ ਗੁਰੂਆਂ ਦੀ ਚਰਨ ਛੋਹ ਪ੍ਰਾਪਤ ਹੈ। ਮੈਂ ਮਿੱਟੀ ਤੇ ਸਿਰ ਰਗੜਿਆ ਉੱਥੇ, ਮੇਰੇ ਗੁਰੂਆਂ ਦੇ ਇੱਥੇ ਪੈਰ ਲੱਗੇ ਸੀਗੇ। ਉਹ ਵੀ ਕਰਪਟ ਹੋ ਗਿਆ। ਅੱਜ ਕੇਲੇ ਆਥਣੇ ਹਰੇ ਤੇ ਸੁਬਾਹ ਨੂੰ ਖੱਟੇ, ਕਿਉਂਕਿ ਜੀ ਯੂਪੀ ਬਿਹਾਰ ਸਟੇਟ ਚੋਂ ਆਇਆ ਨਾ।
ਸੱਚ ਆ।
ਕਰਪਟ ਸਟੇਟ ਚੋਂ, ਉਹ ਤਾਂ ਮਹਾ ਕਰਪਟ ਬਦਮਾਸ਼ ਸਟੇਟਾਂ ਸੀਗੀਆਂ, ਮਾਫ ਕਰਨਾ, ਇੱਥੇ ਆਣ ਕੇ ਵੀ ਉਹ ਕਰਪਟ ਹੋ ਗਿਆ। ਤੇ ਭਲਾ ਮਾਨਸ ਕਿਹੜਾ ਲੱਗਾ ਕਿਚਨ 'ਚ ਵੀ? ਕਿਚਨ 'ਚ ਕੀ ਸਾਫ਼ ਰਹਿ ਗਿਆ ਬੋਲੋ? ਦਹੀਂ, ਲੱਸੀ, ਪਨੀਰ, ਸਬਜ਼ੀਆਂ, ਫਰੂਟ ਸਭ ਖਰਾਬ ਹੈ। ਤੇ ਰਹਿ ਗਈਆਂ ਟਹਿਣਾ ਸਾਹਿਬ ਦੀ ਵਾਈਫ ਦੀਆਂ ਸੋਹਣੀਆਂ ਸੋਹਣੀਆਂ ਟਾਈਲਾਂ, ਜੋ ਦੂਜੀਆਂ ਦਿਖਾਉਂਦੀ ਹੈ, "हमारी ਕਿਚਨ में देखो, हमाਰੀ ਕਿਚਨ ਦੇਖੋ।" ਮੈਂ ਕਿਚਨ ਦੇਖਣ ਆਇਆ, ਮੈਂ ਟਹਿਣਾ ਸਾਹਿਬ ਨੂੰ ਮਿਲਣ ਆਇਆ, ਮੈਨੂੰ ਚਾਹ ਦਾ ਕੱਪ ਦੇ ਦਿਓ ਵਧੀਆ।
ਬਸ। ਹਾਂ, ਉਹ ਵੀ ਫਿੱਕੀ।
ਉਹ ਵੀ ਫੇਰ। ਇਸ ਕਰਕੇ ਉਹਨਾਂ ਚੀਜ਼ਾਂ ਨੂੰ ਠੀਕ ਕਰ ਲਓ ਤੇ ਕੈਂਸਰ ਦੇ ਨੱਥ ਪਾ ਲਾਂਗੇ।
ਬਹੁਤ ਮਿਹਰਬਾਨੀ।
I am 65, ਕੱਲ੍ਹ ਦਾ ਮੈਨੂੰ ਪਤਾ ਨਹੀਂਗਾ। 8-10 ਕਿਲੋਮੀਟਰ ਹਰ ਰੋਜ਼ ਸੈਰ ਕਰਦਾ। ਜੇ ਸੈਰ ਮਿਸ ਤੇ ਮੇਰੇ ਗੁਰੂ ਸਾਹਿਬ ਦਾ ਮੂਲ ਮੰਤਰ ਮਿਸ। ਮੂਲ ਮੰਤਰ ਮੈਂ ਮਿਸ ਨਹੀਂ ਕਰਨਾ ਤੇ ਸੈਰ ਕਰਨੀ ਹੈ।
ਬਹੁਤ ਖੂਬ, ਬਹੁਤ ਖੂਬ।
ਧੰਨਵਾਦ, thank Thank you.
Dhaliwal ਸਾਹਿਬ, ਬਹੁਤ ਧੰਨਵਾਦ। ਅਸਲ ਦੇ ਵਿੱਚ ਇਹ ਜਿਹੜੀਆਂ ਕੁਝ ਕੁ ਗੱਲਾਂ ਨੇ ਨਾ, ਇਸ ਤੋਂ ਵੀ ਅਗਲੀਆਂ ਤਿੱਖੀਆਂ ਤੇ ਸੁਹਿਰਦਤਾ ਵਾਲੀਆਂ ਤੇ ਪੰਜਾਬੀਆਂ ਨੂੰ ਤੇ ਸਿੱਖਾਂ ਨੂੰ ਤੇ ਸਾਨੂੰ ਸਭ ਨੂੰ ਸਵਾਲ ਕਰਨ ਵਾਲੀਆਂ ਗੱਲਾਂ ਜਿਹੜੀਆਂ ਉਹ ਚੱਜ ਦਾ ਵਿਚਾਰ ਪ੍ਰੋਗਰਾਮ ਦੇ ਵਿੱਚ ਅਸੀਂ ਕੀਤੀਆਂ ਸਾਂਝੀਆਂ ਵੀ ਭਾਈ ਜਥੇਦਾਰਾਂ ਨੂੰ ਗਾਲਾਂ ਕੱਢ ਕੇ ਮਿਲਦਾ ਕੀ ਆ? ਕੀ ਅਸੀਂ ਸੱਚੀ ਮੁੱਚੀ ਗੁਰੂ ਵਾਲੇ ਹਾਂ? ਕੀ ਅਸੀਂ ਕਦੇ ਗੁਰੂ ਗ੍ਰੰਥ ਸਾਹਿਬ ਨੂੰ ਪੜ੍ਹਿਆ? ਕੀ ਜਿਨ੍ਹਾਂ ਨੇ ਦਸਤਾਰਾਂ ਸਜਾਈਆਂ ਸੀ, ਬਹੁਤ ਕਦਰ ਕਰਦੇ ਦਸਤਾਰ ਦੀ, ਇਹ ਕੱਪੜਾ ਨਹੀਂਗਾ, ਲੀੜਾ ਨਹੀਂ, ਇਹ ਟੋਟਾ ਨਹੀਂਗਾ, ਪਰ ਦਸਤਾਰਾਂ ਵਾਲਿਆਂ ਨੇ ਕੀ ਗੁਰੂ ਸਾਹਿਬਾਨ ਦੀ ਸੋਚ ਦੇ ਉੱਤੇ ਪਹਿਰਾ ਦਿੱਤਾ? ਕੈਂਸਰ ਕਿਵੇਂ ਮੁੱਕ ਸਕਦਾ ਤੇ ਵਰਲਡ ਕੈਂਸਰ ਕੇਅਰ ਦੇ ਵੱਲੋਂ ਕੀ ਕੀ ਕੀਤਾ ਜਾ ਰਿਹਾ? ਹਰਮਨ ਸਿੰਘ ਜੀ ਤੇ ਮੈਂ ਚੱਜ ਦਾ ਵਿਚਾਰ ਦੇ ਵਿੱਚ ਕੁਝ ਕੁ ਘੰਟਿਆਂ ਬਾਅਦ ਇਹਨਾਂ ਨਾਲ ਲੰਮੀਆਂ ਚੌੜੀਆਂ ਗੱਲਾਂ ਬਾਤਾਂ ਲੈ ਕੇ ਹਾਜ਼ਰ ਹੋ ਰਹੇ ਹਾਂ। ਲਿੰਕ ਵੀ ਅਸੀਂ ਸ਼ੇਅਰ ਕਰ ਦਿਆਂਗੇ, ਜ਼ਰੂਰ ਦੇਖਿਓ। ਬਹੁਤ ਮਿਹਰਬਾਨੀ ਜੀ।
Thank you sir.
ਧੰਨਵਾਦ।
All the best.